ਇਹ ਸਾਡਾ ਨਾਭੀ ਟੱਚ ਆਇਲ ਆ। ਇਹਦੇ ਚ ਨਾ ਜੀ ਬੋਟਲ ਜਿੱਦਾਂ ਇਹ ਦਿੱਤੀ ਹੋਈ ਆ, ਇਹ ਬਹੁਤ ਹੀ ਛੋਟੀ ਜੀ ਬੋਟਲ ਆ, 1 ਮੰਥ ਚੱਲਦੀ ਆ। ਔਰ ਇਹ ਮਾਮੂਲੀ ਤੇਲ ਨਹੀਂ ਹੈਗਾ ਜੀ। ਇਹਨੂੰ ਜਦੋਂ ਨਾਭੀ ਚਲਾਉਣਾ ਸ਼ੁਰੂ ਕਰਦੇ ਆ, ਟੋਟਲੀ ਪਾਚਨ ਕਿਰਿਆ, ਮਾਈਗ੍ਰੇਨ ਦਾ ਦਰਦ, ਅੱਖਾਂ ਦੀ ਕਮਜ਼ੋਰੀ, ਦਿਮਾਗ ਦੀ ਕਮਜ਼ੋਰੀ, ਬਹੁਤ ਸਾਰੀਆਂ ਚੀਜ਼ਾਂ 'ਚ ਮਤਲਬ ਇੱਕ ਮਿਰਾਕਲ ਟਾਈਪ ਇਨਸਾਨ ਨੂੰ ਸਮਝ ਆਉਂਦਾ ਵੀ ਮੈਨੂੰ ਇੱਕ ਆ ਵੀ, ਜਿਵੇਂ ਲੋਕਾਂ ਦੀਆਂ ਅੱਡੀਆਂ ਫਟਦੀਆਂ ਨੇ, ਪੈਰ ਫਟਦੇ ਰਹਿੰਦੇ ਨੇ, ਪੈਰਾਂ 'ਚੋਂ ਅੱਗ ਨਿਕਲਦੀ ਰਹਿੰਦੀ ਆ, ਸੇਕ ਨਿਕਲਦਾ, ਸਾਰੀਆਂ ਚੀਜ਼ਾਂ ਦੇ ਵਿੱਚ ਇਹ ਕੰਪਲੀਟਲੀ ਇੱਕ ਰਿਲੈਕਸ, ਕਿਉਂਕਿ ਇਹਦੇ 'ਚ ਅਸੀਂ ਕਾਲੀ ਮਿਰਚ ਦੇ ਨਾਲ ਐਡ ਕੀਤੀ ਹੋਈ ਹੈ।
ਅੱਛਾ ਜੀ। ਗੋਇਲ ਸਾਹਿਬ, ਜਿਵੇਂ ਆਪਾਂ ਫੈਟੀ ਲੀਵਰ ਦੀ ਗੱਲ ਕਰ ਰਹੇ ਸੀ, ਮਾਈਗ੍ਰੇਨ ਦੀ ਗੱਲ ਕਰ ਰਹੇ ਸੀ, ਫੈਟੀ ਲੀਵਰ ਦਾ ਕਿਤੇ ਨਾ ਕਿਤੇ ਕੋਈ ਕੋਲੇਸਟ੍ਰੋਲ ਦੇ ਨਾਲ ਵੀ ਕੋਈ ਸੰਬੰਧ ਹੈਗਾ?
ਜਿਹੜਾ ਕੋਲੇਸਟ੍ਰੋਲ ਹੈ, ਇਹ ਅੱਜ ਦੀ ਡੇਟ 'ਚ ਜਿੱਦਾਂ ਟ੍ਰਾਈਗਲਿਸਰਾਈਡ ਹੈ, ਇਹ ਅਕਸਰ ਲੋਕਾਂ ਦਾ ਇਨਕਰੀਜ਼ ਆ ਰਿਹਾ। ਜਿਹਨੂੰ ਮਰਜ਼ੀ ਟੈਸਟ ਕਰਾ ਲਓ, ਕਿਤੇ ਨਾ ਕਿਤੇ ਆ ਜਾਂਦਾ। ਜਿਵੇਂ ਡਾਇਬੀਟੀਜ਼ ਹੈ, ਉਹ ਵੀ ਮਤਲਬ ਜੇ ਅਸੀਂ 100 ਬੰਦੇ ਆਪਾਂ ਉਦਾਂ ਇਕੱਠੇ ਕਰ ਲਈਏ, 100 ਦਾ ਆਪਾਂ ਸ਼ੂਗਰ ਚੈੱਕ ਕਰ ਲਈਏ, ਜਿਨ੍ਹਾਂ ਨੇ ਕਦੇ ਸੁਪਨੇ 'ਚ ਨਾ ਸੋਚਿਆ ਹੋਵੇ ਵੀ ਮੈਨੂੰ ਸ਼ੂਗਰ ਹੈ, ਉਹਦੇ 'ਚੋਂ ਵੀ 10-20 ਬੰਦੇ ਨਿਕਲੇ ਆਉਣਗੇ। ਮਤਲਬ ਇਹ ਇਸ ਤਰ੍ਹਾਂ ਦਾ ਇਸ ਟਾਈਮ ਪ੍ਰੋਬਲਮ ਚੱਲ ਰਿਹਾ। ਤਾਂ ਇਸੇ ਤਰ੍ਹਾਂ ਕੋਲੇਸਟ੍ਰੋਲ ਦਾ। ਹੁਣ ਕੋਲੇਸਟ੍ਰੋਲ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਆਯੁਰਵੈਦਿਕ ਸਿਸਟਮ ਦੇ ਵਿੱਚ, ਚੰਡੀਗੜ੍ਹ ਦੇ ਜੇ ਅਸੀਂ ਸੈਰ ਕਰਦੇ ਹਾਂ, ਸਵੇਰੇ ਦੇਖਦੇ ਹਾਂ ਪਾਰਕਾਂ 'ਚ ਕੀ, ਮੇਨ ਰੋਡ ਤੇ ਕੀ, ਜਿਹਨੇ ਵੀ ਚੰਡੀਗੜ੍ਹ ਨੂੰ ਪਲਾਨ ਕੀਤਾ ਜੀ, ਉਹਨੇ ਬਹੁਤ ਕੰਮ ਵਧੀਆ ਕੀਤਾ ਹੋਇਆ ਕਿ ਚੰਡੀਗੜ੍ਹ ਦੀਆਂ ਸੜਕਾਂ ਤੇ ਆਯੁਰਵੈਦਿਕ ਸਿਸਟਮ ਖੜਾ ਕੀਤਾ ਹੋਇਆ। ਜਿਹਨੂੰ ਪਤਾ ਹੈ, ਅਰਜੁਨ ਛਾਲ, ਅਰਜੁਨ ਦੇ ਪੇੜ ਲੱਗੇ ਹੋਏ ਆ।
ਹਾਂਜੀ ਹਾਂਜੀ
ਤੁਸੀਂ ਦੇਖਿਓ ਕਦੇ ਸੈਰ ਕਰਦੇ ਕਰਦੇ ਨਾ, ਜਿਨ੍ਹਾਂ ਲੋਕਾਂ ਨੂੰ ਪਤਾ ਜਾਂ ਜਿਹੜੇ ਮੇਰੇ ਪ੍ਰੋਗਰਾਮ ਜਾਂ ਮੇਰੇ ਵਰਗੇ ਹੋਰ ਵੈਦਾਂ ਦੇ ਪ੍ਰੋਗਰਾਮ ਦੇਖਦੇ ਆ, ਉਹਨਾਂ ਨੂੰ ਪਤਾ ਵੀ ਅਰਜੁਨ ਛਾਲ ਦਾ ਜਿਹੜਾ, ਅਰਜੁਨ ਦਾ ਜਿਹੜਾ ਛਾਲ ਹੈ, ਉਹਦਾ ਸ਼ੱਕ ਜਿਹੜਾ ਹੈਗਾ, ਉਹ ਬਹੁਤ ਫਾਇਦੇਮੰਦ ਹੈ ਹਾਰਟ ਵਾਸਤੇ, ਕੋਲੇਸਟ੍ਰੋਲ ਕੰਟਰੋਲ ਕਰਨ ਵਾਸਤੇ। ਤਾਂ ਉੱਥੋਂ ਤੁਸੀਂ ਦੇਖੋਗੇ ਛਿੱਲਦੇ ਨਜ਼ਰ ਆਉਂਦੇ ਆ ਉਹ ਸਵੇਰੇ ਸਵੇਰੇ ਉਤਾਰਦੇ ਹੋਏ। ਉਹਨੂੰ ਸੁਕਾ ਕੇ ਲੈ ਲਓ ਜਾਂ ਉਂਗਲੀ ਜਿੰਨਾ ਕੁ ਪੀਸ ਉਹਦਾ ਕੱਟ ਕੇ ਉਹਨੂੰ ਤੁਸੀਂ ਪਾਣੀ ਦੇ ਵਿੱਚ ਉਬਾਲ ਦਿਓ ਚੰਗੀ ਤਰ੍ਹਾਂ। ਪਹਿਲਾਂ ਉਹਨੂੰ ਬੇਲਣ ਨਾਲ ਜਾਂ ਹਥੌੜੀ ਨਾਲ ਕੁੱਟ-ਕੁੱਟ ਕੇ ਥੋੜਾ ਦਰਦਰਾ ਜਿਹਾ ਕਰਕੇ ਉਹਨੂੰ ਤੁਸੀਂ ਪਾਣੀ 'ਚ ਉਬਾਲ ਕੇ ਜਦੋਂ ਪਾਣੀ ਅੱਧਾ ਰਹਿ ਜੇ, ਮਤਲਬ ਇੱਕ ਗਲਾਸ 'ਚ ਪਾ ਦਿਓ, ਤਾਂ ਉਹ ਜਦੋਂ ਅੱਧਾ ਰਹਿ ਜੇ ਉਹਨੂੰ ਸਿਪ ਕਰਕੇ ਪੀਣਾ, ਤੁਹਾਨੂੰ ਐਂ ਲੱਗੂਗਾ ਜਿਵੇਂ ਮੇਰੇ ਹਾਰਟ ਦੇ ਵਿੱਚੋਂ ਕੋਈ ਭੂਤ ਨਿਕਲ ਗਿਆ ਹੁੰਦਾ, ਇੰਨਾ ਵਧੀਆ ਹੈਵੀਪਨ ਖਤਮ ਹੋ ਜਾਂਦਾ।
ਹੈਵੀਪਨ ਖਤਮ ਹੋ ਜਾਂਦਾ।
ਤੇ ਇੱਕ ਕਈਆਂ ਨੂੰ ਹਾਰਟ ਦੇ ਵਿੱਚ ਕਈ ਵਾਰੀ ਮਾੜੀ ਜਿਹੀ ਸੂਈ ਚੁੱਭਦੀ ਆ ਜਾਂ ਪੇਨ ਜਿਹਾ ਹੁੰਦਾ, ਉਹ ਉਹਨਾਂ ਨੂੰ ਡਾਊਟ ਹੋ ਜਾਂਦਾ ਵੀ ਮੈਨੂੰ ਪਤਾ ਨਹੀਂ ਹਾਰਟ ਪ੍ਰੋਬਲਮ ਆ। ਐਸਾ ਨਹੀਂ ਹੁੰਦਾ। ਕੱਲਾ ਤ੍ਰਿਫਲਾ ਪਾਊਡਰ ਖਾ ਲੈਣ, ਅੱਧੇ ਪੌਣੇ ਘੰਟੇ 'ਚ ਉਹ ਚੀਜ਼ ਖਤਮ ਹੋ ਜਾਂਦੀ ਹੈ।